ਸੰਸਾਰ ਦੇ ਵਿੱਚ ਸਾਡੀ ਆਵਾਜ਼ ਪਹੁੰਚ ਰਹੀ ਆ। ਮੈਂ ਕਬਰਸਤਾਨ ਦੇ ਵਿੱਚ ਜਾ ਕੇ ਦੇਖਿਆ, ਉੱਥੇ ਉਹਨਾਂ ਲੋਕਾਂ ਦੀਆਂ ਕਬਰਾਂ ਵੀ ਮੌਜੂਦ ਸਨ ਜਿਹੜੇ ਆਪਣੇ ਹੱਕਾਂ ਦੀ ਖਾਤਰ ਨਹੀਂ ਲੜੇ।
ਲੜਦੇ ਲੋਕਾਂ ਦਾ ਏਕਾ ਜਿੰਦਾਬਾਦ।
ਕਿਸਾਨ ਅੰਦੋਲਨ ਨੂੰ ਲੈ ਕੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਅੱਜ ਪੰਜਾਬ ਦੇ ਵਿੱਚ ਰੇਲਾਂ ਰੋਕਣ ਦਾ ਜੋ ਕਾਲ ਦਿੱਤੀ ਗਈ ਹੈ, ਉਸ ਤਹਿਤ ਅੱਜ ਕਸਬਾ ਬਾਬਾ ਬਕਾਲਾ ਸਾਹਿਬ ਨਜ਼ਦੀਕ ਪੈਂਦੇ ਇੱਕ ਮਹੱਤਵਪੂਰਨ ਰੇਲਵੇ ਕ੍ਰਾਸਿੰਗ ਰਈਆ ਵਿਖੇ ਵੀ ਅੱਜ ਕਿਸਾਨ ਯੂਨੀਅਨ ਤੇ ਉਹਨਾਂ ਦੇ ਭਰਾਤਰੀ ਜਥੇਬੰਦੀਆਂ ਵੱਲੋਂ ਜਿਹੜਾ ਅੱਜ ਬੜੀ ਭਾਰੀ ਤਾਦਾਦ ਦੇ ਵਿੱਚ ਜਿਹੜੀ ਰੇਲ ਟਰੈਕ ਨੂੰ ਰੋਕਿਆ ਗਿਆ ਔਰ ਰੇਲਾਂ ਰੋਕਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਾਂ ਕਿ ਕੇਂਦਰ ਸਰਕਾਰ ਦੇ ਉਹ ਆਪਣੀਆਂ ਜਿਹੜੀਆਂ ਮੰਗਾਂ ਨੇ ਉਹ ਮਨਾਈਆਂ ਜਾ ਸਕਣ। ਔਰ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਜਿੰਨਾ ਚਿਰ ਤੱਕ ਉਹਨਾਂ ਦੀਆਂ ਕੋਈ ਮੰਗਾਂ ਜਿਹੜੀਆਂ ਹੱਕੀ ਮੰਗਾਂ ਨੇ, ਜਾਇਜ਼ ਕਿਸਾਨੀ ਦੇ ਹੱਕਾਂ 'ਚ ਮੰਗਾਂ ਨੇ, ਇਹ ਲਾਗੂ ਨਹੀਂ ਕੀਤੀਆਂ ਜਾਂਦੀਆਂ, ਓਨਾ ਚਿਰ ਤੱਕ ਉਹ ਸੰਘਰਸ਼ ਨੂੰ ਇਸ ਤਰ੍ਹਾਂ ਹੀ ਜਾਰੀ ਰੱਖਣਗੇ। ਅੱਜ ਅਸੀਂ ਮੌਕੇ ਤੇ ਪਹੁੰਚੇ ਹਾਂ ਜਿੱਥੇ ਕਿ ਅੱਜ ਹਜ਼ਾਰਾਂ ਹੀ ਤਾਦਾਦ ਵਿੱਚ ਮਰਦਾਂ ਔਰਤਾਂ ਵੱਲੋਂ ਇਹ 'ਚ ਸ਼ਮੂਲੀਅਤ ਕੀਤੀ ਗਈ ਹੈ ਔਰ ਰੇਲਵੇ ਟਰੈਕ ਨੂੰ ਬਿਲਕੁਲ ਜਾਮ ਕੀਤਾ ਗਿਆ। ਉਹਨਾਂ ਕਿਹਾ ਬਿਲਕੁਲ ਕਿਸੇ ਵੀ ਰੇਲ ਨੂੰ ਜਿਹੜਾ ਵਾ ਲੰਘਣ ਦੀ ਇਜਾਜ਼ਤ ਨਹੀਂ ਦਿੱਤੀ ਜਾਊਗੀ। ਸਾਡੇ ਕੋਲ ਕਿਸਾਨ ਆਗੂ ਵੀ ਅੱਜ ਹਾਜ਼ਰ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹ ਇਹ ਕਿਸ ਮੰਤਵ ਲੈ ਕੇ ਅੰਦੋਲਨ ਸ਼ੁਰੂ ਕੀਤਾ ਔਰ ਕਦੋਂ ਤੱਕ ਇਹ ਅੰਦੋਲਨ ਦਾ ਜਾਰੀ ਰਹੇਗਾ ਜੀ।
ਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਜ਼ਿਲ੍ਹਾ ਆਗੂ ਬਲਵਿੰਦਰ ਸਿੰਘ ਰਮਾਣਾ ਗੱਲ ਕਰ ਰਿਹਾ ਜੀ। ਜੋ ਅੱਜ ਕਾਲ ਦਿੱਤੀ ਗਈ ਸੀ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਸ਼ੰਭੂ ਬਾਰਡਰ ਤੋਂ, ਸੋ ਉਸ ਕਾਲ ਦਾ ਸਮਰਥਨ ਕਰਦੇ ਹੋਏ ਅੱਜ ਪੂਰੇ ਭਾਰਤ ਦੇ ਵਿੱਚ ਅਨੇਕਾਂ ਹੀ ਥਾਵਾਂ ਤੇ ਜਿਹੜਾ Rail Roko ਜਿਹੜਾ ਵਾ ਮੋਰਚੇ ਲਾਏ ਗਏ ਆ। ਸੋ ਇਹ ਲਾਉਣ ਦਾ ਕਾਰਨ ਕੀ ਆ ਵੀ ਜੋ ਪਿਛਲੇ ਸਮੇਂ ਦੇ ਦੌਰਾਨ ਜੋ ਸ਼ੰਭੂ ਬਾਰਡਰ ਤੇ ਮੋਰਚਾ ਲੱਗਾ ਸੀਗਾ, ਸੋ ਸਰਕਾਰ ਨੇ ਬਹੁਤ ਵੱਡੇ ਪੱਧਰ ਤੇ ਜੋ ਤਸ਼ੱਦਦ ਢਾਇਆ ਕਿਸਾਨਾਂ ਮਜ਼ਦੂਰਾਂ ਤੇ। ਸੋ ਦਿੱਲੀ ਜਾਣ ਦੀ ਕਾਲ ਸੀਗੀ, ਦਿੱਲੀ ਜਾਣ ਤੋਂ ਰੋਕਿਆ ਗਿਆ ਤੇ ਅੰਨ੍ਹੇਵਾਹ ਜਿਹੜਾ ਅਥਰੂ ਗੈਸ ਦੇ ਗੋਲੇ ਸੁੱਟੇ ਗਏ, ਸਿੱਧੀਆਂ ਬੁਲਟ ਜਿਹੜੀਆਂ ਗੋਲੀਆਂ ਮਾਰੀਆਂ ਗਈਆਂ, ਪਲਾਸਟਿਕ ਦੀਆਂ ਗੋਲੀਆਂ ਮਾਰੀਆਂ ਗਈਆਂ, ਸੋ ਬਲਾਸਟ ਬੰਬ ਸੁੱਟੇ ਗਏ। ਸੋ ਬੜੇ ਵੱਡੇ ਪੱਧਰ ਤੇ ਤਸ਼ੱਦਦ ਢਾਇਆ ਗਿਆ। ਕਿਸਾਨ ਨੌਜਵਾਨਾਂ ਨੂੰ, ਮਜ਼ਦੂਰ ਨੌਜਵਾਨਾਂ ਨੂੰ ਕੁੱਟ-ਕੁੱਟ ਕੇ ਲੱਤਾਂ ਬਾਹਾਂ ਤੋੜ ਕੇ ਉਹਨਾਂ ਨੂੰ ਬੋਰੀਆਂ ਦੇ ਵਿੱਚ ਪਾ ਕੇ ਜਿਹੜਾ ਚੁੱਕ ਕੇ ਖੜਿਆ ਪੁਲਿਸ ਵੱਲੋਂ। ਸੋ ਭਾਈ ਇਹ ਬਹੁਤ ਭਾਰੀ ਤਸ਼ੱਦਦ ਆ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਕੀ ਆ? ਜੋ MSP ਦੀ ਮੰਗ ਆ, ਵੱਡੀ ਮੰਗ ਆ, ਕਿਸਾਨਾਂ ਮਜ਼ਦੂਰਾਂ ਦੇ ਕਰਜ਼ੇ ਦੀ ਮੰਗ ਆ, ਇਸੇ ਇਹਨਾਂ ਮੰਗਾਂ ਨੂੰ ਲੈ ਕੇ ਧਰਨਾ ਲੱਗਾ ਸੀਗਾ। ਇਹ ਮੰਗਾਂ ਸਰਕਾਰ ਪਿਛਲੇ ਸਮੇਂ ਦੇ ਦੌਰਾਨ ਮੰਨ ਚੁੱਕੀ ਆ, ਮੰਨ ਕੇ ਦੁਬਾਰਾ ਫਿਰ ਮੁੱਕਰੀ ਆ। ਸੋ ਉਹੀ ਮੰਗਾਂ ਦੁਬਾਰਾ ਲਾਗੂ ਕਰਾਉਣ ਵਾਸਤੇ ਦੁਬਾਰਾ ਮੋਰਚਾ ਲਾਇਆ ਜਾ ਰਿਹਾ ਸੀਗਾ। ਸੋ ਸਰਕਾਰ ਮੁੱਕਰ ਰਹੀ ਸਭ ਕੁਛ ਤੋਂ, ਸੋ ਇਹਦਾ ਵਿਰੋਧ ਕਰਦੇ ਹੋਏ ਜਿਹੜਾ ਦੁਬਾਰਾ ਮੋਰਚਾ ਲਾਇਆ ਗਿਆ।
ਠੀਕ ਹੈ ਜੀ, ਉਹਨਾਂ ਨੇ ਕਿਹਾ ਕਿ ਕਿਸਾਨ ਜਿਹੜੇ ਸਰਕਾਰ ਉਹ ਆਲਰੇਡੀ ਕਿਸਾਨਾਂ ਦੀ ਮੰਗਾਂ ਨੂੰ ਮੰਨ ਚੁੱਕੀ ਹੈ, ਲੇਕਿਨ ਉਸ ਦੇ ਬਾਵਜੂਦ ਇਹਨਾਂ ਨੂੰ ਜਿਹੜੀ ਆ ਲਾਗੂ ਨਹੀਂ ਕਰ ਰਹੀ। ਕੈਮਰਾਮੈਨ ਜੋਗੇਸ਼ ਦੇ ਨਾਲ Rakesh Kumar, P T C News, Baba Bakala Sahib.